ਇਹ ਕਹਾਣੀ ਇੱਕ ਸੀਰੀ ਤੇ ਉਹਦੇ ਮਾਲਕ ਦੇ ਅਜਿਹੇ ਮੋਹ ਦੀ ਕਹਾਣੀ ਆ ਕਿ ਇੱਕ ਸੀਰੀ ਆਪਣੇ ਮਾਲਕ ਨਾਲ ਸਿਵਿਆਂ ਤੱਕ ਕਿਵੇਂ ਨਿਭਦਾ। ਉਹਨਾਂ ਵੇਲਿਆਂ ਦੀ ਗੱਲ ਆ ਜਦੋਂ ਰਿਸ਼ਤੇ ਇਮਾਨਦਾਰੀ ਨਾਲ ਨਿਭਾਏ ਜਾਂਦੇ ਸੀ ਤੇ ਸੀਰੀ ਜਿਹੜਾ ਹੁੰਦਾ ਸੀ, ਉਹ ਮਾਲਕ ਦੀ ਜਿੰਦ ਜਾਨ ਹੁੰਦਾ ਸੀ। ਇੱਕ ਜ਼ਿਮੀਂਦਾਰ ਜਿਹੜਾ ਆਪਣੇ ਸੀਰੀ ਦੇ ਸਿਰ ਤੇ ਆਪਣੀ ਖੇਤੀਬਾੜੀ ਕਰਦਾ। ਇੱਕ ਪਿੰਡ ਦੇ ਵਿੱਚ ਵਧੀਆ ਅਸਰ ਰਸੂਖ ਵਾਲਾ 50-60 ਕਿੱਲਿਆਂ ਦਾ ਮਾਲਕ ਜਗਦੇਵ ਸਿੰਘ ਰਹਿੰਦਾ। ਜਗਦੇਵ ਸਿੰਘ ਜਦੋਂ ਛੋਟਾ ਜਿਹਾ ਸੀ ਤਾਂ ਉਹਨਾਂ ਦੇ ਘਰ ਇੱਕ ਸੀਰੀ ਰਲਿਆ ਹੁੰਦਾ ਸੀ। ਜਗਦੇਵ ਸਿੰਘ ਦੇਖਦਾ ਵੀ ਉਹਨਾਂ ਦਾ ਸੀਰੀ ਉਹਦੇ ਬਾਪੂ ਨਾਲ ਕਿਵੇਂ ਦਿਨ ਰਾਤ ਕੰਮ ਕਰਾਉਂਦਾ। ਹੌਲੀ ਹੌਲੀ ਜਗਦੇਵ ਵੱਡਾ ਹੋਇਆ, ਜ਼ਿਆਦੇ ਪੜ੍ਹਿਆ ਲਿਖਿਆ ਨਾ ਉਹ, ਤਾਂ ਜਿਹੜਾ ਉਹਨਾਂ ਦਾ ਸੀਰੀ ਹੁੰਦਾ ਸੀ, ਉਹਦਾ ਮੁੰਡਾ ਅੱਗੇ ਉਹਨਾਂ ਦੇ ਸੀਰੀ ਰਲਣ ਲੱਗ ਜਾਂਦਾ। ਐਸੇ ਤਰ੍ਹਾਂ ਦੀਆਂ ਹੀ ਉਦੋਂ ਸਾਂਝਾਂ ਹੁੰਦੀਆਂ ਸੀ। ਸੀਰੀ ਇੱਕ ਘਰ ਦੇ ਵਿੱਚ 25-25, 30-30 ਸਾਲ ਨਿਭ ਜਾਂਦਾ ਸੀ। ਤਾਂ ਜਗਦੇਵ ਆ ਜਿਹੜਾ, ਉਹ ਆਪਣੇ ਬਾਪੂ ਦੇ ਸੀਰੀ ਵੇਲੇ ਦੇ ਮੁੰਡੇ ਨੂੰ ਹੀ ਆਪਣੇ ਨਾਲ ਸੀਰੀ ਰੱਖਦਾ। ਜਗਦੇਵ ਸਿੰਘ ਨੂੰ ਖੇਤੀਬਾੜੀ ਦਾ ਸ਼ੌਂਕ ਹੁੰਦਾ, ਉਹ ਬੜੇ ਸ਼ੌਂਕ ਨਾਲ ਖੇਤੀਬਾੜੀ ਕਰਦਾ। ਪਰ ਹੁਣ ਕਹਿੰਦਾ ਕਹਾਉਂਦਾ ਸਰਦਾਰ ਸੀ, ਖੇਤਾਂ ਵਿੱਚ ਕਹੀਆਂ ਚੱਕ ਕੇ ਆਪ ਤਾਂ ਕੰਮ ਨਹੀਂ ਕਰਦਾ ਸੀ। ਤਾਂ ਚਲੋ ਉਹ ਬਿੱਟੂ ਨੂੰ ਆਪਣੇ ਨਾਲ ਕੰਮ ਤੇ ਰੱਖਦਾ ਤੇ ਬਿੱਟੂ ਆ ਜਿਹੜਾ, ਉਹ ਵੀ ਆਪਣੇ ਮਾਲਕ ਦੀ ਬਹੁਤ ਇੱਜ਼ਤ ਕਰਦਾ। ਜਦੋਂ ਜਗਦੇਵ ਦਾ ਵਿਆਹ ਹੁੰਦਾ ਤਾਂ ਬਿੱਟੂ ਆਪਦੇ ਭਰਾਵਾਂ ਵਰਗਾ ਚਾਅ ਕਰਦਾ, ਉਹਨੂੰ ਗੋਡੇ ਗੋਡੇ ਚਾਅ ਹੁੰਦਾ। ਤੇ ਜਗਦੇਵ ਦੇ ਮਾਂ ਪਿਓ ਨੇ ਵੀ ਬਿੱਟੂ ਨੂੰ ਭਰਾਵਾਂ ਵਾਂਗੂ ਉਹਦੇ ਕੱਪੜੇ ਬਣਾਏ, ਉਹਨੂੰ ਵਿਆਹ ਦੇ ਵਿੱਚ ਰੱਖਿਆ, ਮੂਹਰੇ ਰੱਖਿਆ। ਇਸੇ ਤਰ੍ਹਾਂ ਸਮਾਂ ਗੁਜ਼ਰਦਾ ਜਾਂਦਾ। ਜਗਦੇਵ ਸਿੰਘ ਦੀ ਵਹੁਟੀ ਦੇ ਕੁੱਖੋਂ ਇੱਕ ਬਹੁਤ ਸੋਹਣੇ ਮੁੰਡੇ ਦਾ ਜਨਮ ਹੁੰਦਾ। ਜਦੋਂ ਆਪਦੇ ਸਰਦਾਰ ਦੇ ਘਰ ਮੁੰਡਾ ਹੋਇਆ ਹੋਵੇ ਤੇ ਭਰਾਵਾਂ ਵਰਗਾ ਸੀਰੀ ਖੁਸ਼ੀ ਕਿਉਂ ਨਾ ਮਨਾਵੇ। ਬੜਾ ਉਹਨੇ ਭੰਗੜਾ ਪਾਇਆ, ਬੜੀ ਚਾਅ ਕੀਤੇ। ਤੇ ਜਦੋਂ ਜਗਦੇਵ ਦਾ ਮੁੰਡਾ ਥੋੜ੍ਹਾ ਜਿਹਾ ਵੱਡਾ ਹੋਇਆ, ਬਾਹਰ ਅੰਦਰ ਚੱਕ ਕੇ ਉਹਨੂੰ ਲਿਜਾਣ ਲੱਗ ਗਏ, ਤਾਂ ਬਿੱਟੂ ਦਾ ਜੀਅ ਕਰਦਾ ਵੀ ਮੈਂ ਆਪਣੇ ਮਾਲਕ ਦੇ ਮੁੰਡੇ ਨੂੰ ਚੱਕਾਂ, ਪਰ ਉਹ ਝਿਜਕ ਜਾਂਦਾ। ਉਹਨੂੰ ਇਹ ਲੱਗਦਾ ਸੀ ਵੀ ਮੇਰੇ ਰੰਗ ਰੂਪ ਦਾ ਫਰਕ ਆ, ਮੇਰੇ ਕੱਪੜੇ ਉਹੇ ਜਿਹੇ ਨਹੀਂ ਹੈਗੇ, ਵੀ ਜੇ ਮੈਂ ਸਰਦਾਰ ਦੇ ਮੁੰਡੇ ਨੂੰ ਚੱਕੂੰਗਾ ਤਾਂ ਸ਼ਾਇਦ ਸਰਦਾਰਨੀ ਨੂੰ ਬੁਰਾ ਨਾ ਲੱਗੇ। ਇੱਕ ਦਿਨ ਬਿੱਟੂ ਆ ਜਿਹੜਾ, ਉਹ ਆਪਣੀ ਸਰਦਾਰਨੀ ਦੀ ਗੋਦੀ ਚੱਕੇ ਹੋਏ ਉਹਦੇ ਮੁੰਡੇ ਨੂੰ ਵੇਖਦਾ ਤੇ ਉਹਦੇ ਵੱਲ ਵੇਖਦਾ ਰਹਿੰਦਾ। ਤੇ ਜਗਦੇਵ ਦਾ ਮੁੰਡਾ ਜਿਹੜਾ, ਉਹ ਬਿੱਟੂ ਵੱਲ ਦੇਖ ਦੇਖ ਕੇ ਖਿੜਖਿੜ ਹੱਸਦਾ। ਤਾਂ ਸਰਦਾਰਨੀ ਆ ਜਿਹੜੀ, ਉਹ ਸਮਝ ਜਾਂਦੀ ਆ ਵੀ ਬਿੱਟੂ ਦਾ ਜੀਅ ਕਰਦਾ ਵੀ ਮੈਂ ਇਹਨੂੰ ਚੱਕ ਲਾਂ। ਤੇ ਉਹ ਨਾ ਬਿੱਟੂ ਨੂੰ ਆਵਾਜ਼ ਮਾਰਦੀ ਆ, "ਬਿੱਟੂ, ਮੁੰਡਾ ਤੇਰੇ ਕੋਲ ਆਉਣ ਨੂੰ ਕਹਿੰਦਾ।" ਤੇ ਬਿੱਟੂ ਨੂੰ ਚਾਅ ਚੜ੍ਹ ਜਾਂਦਾ। ਉਹ ਕਹਿੰਦਾ, "ਸਰਦਾਰਨੀ, ਮੇਰਾ ਜੀਅ ਤਾਂ ਕਰਦਾ ਮੈਂ ਇਹਨੂੰ ਚੱਕ ਲਾਂ, ਪਰ ਮੇਰੇ ਕੱਪੜੇ ਗੰਦੇ ਆ।" ਉਹ ਕਹਿੰਦੀ ਕਿ ਤੇਰੇ ਕੱਪੜੇ ਸਾਡੇ ਘਰੇ ਕੰਮ ਕਰਦੇ ਦੀ ਗੰਦੇ ਹੋਏ ਆ, ਤੇਰੇ ਕੱਪੜਿਆਂ 'ਚੋਂ ਕੀ ਲੱਗਿਆ? ਤੇਰੇ ਕੱਪੜਿਆਂ 'ਚੋਂ ਤਾਂ ਮਿਹਨਤ ਦੀ ਵਾਸ਼ਨਾ ਆਉਂਦੀ ਆ, ਮੈਨੂੰ ਕੋਈ ਇਤਰਾਜ਼ ਨਹੀਂ, ਤੂੰ ਚੱਕ ਲਾ।
ਬਿੱਟੂ ਖਿੜ ਜਾਂਦਾ ਤੇ ਉਹ ਆਪਣੇ ਸਰਦਾਰ ਦੇ ਮੁੰਡੇ ਨੂੰ ਚੱਕ ਕੇ ਬਾਹਰ ਲੈ ਜਾਂਦਾ। ਉਸ ਦਿਨ ਤੋਂ ਬਿੱਟੂ ਤੇ ਜਗਦੇਵ ਦੇ ਮੁੰਡੇ ਦੀ ਐਸੀ ਸਾਂਝ ਪਈ ਕਿ ਬਿੱਟੂ ਘੰਟਾ 2 ਘੰਟੇ ਜਗਦੇਵ ਦੇ ਮੁੰਡੇ ਨੂੰ ਖਿਡਾਉਂਦਾ ਰਹਿੰਦਾ ਤੇ ਉਹਨਾਂ ਦਾ ਪਿਆਰ ਵੀ ਚਾਚੇ ਭਤੀਜੇ ਵਾਲਾ ਪਿਆਰ ਸੀ। ਕਈ ਵਾਰੀ ਜਗਦੇਵ ਨੂੰ ਉਹਦੇ ਆਂਢੀ ਗੁਆਂਢੀ ਜਾਂ ਪਿੰਡ ਦੇ ਲੋਕ ਕਹਿ ਦਿੰਦੇ ਵੀ ਤੂੰ ਬਿੱਟੂ ਤੇ ਬਾਹਲਾ ਭਰੋਸਾ ਕਰਦਾ, ਸੀਰੀਆਂ ਸਾਂਝੀਆਂ ਦਾ ਕੀ ਪਤਾ ਹੁੰਦਾ, ਤੂੰ ਸਾਰੇ ਘਰ ਦੀ ਕਬੀਲਦਾਰੀ ਵੀ ਉਹਨੂੰ ਸਮਾ ਰੱਖੀ ਆ, ਜਦੋਂ ਦੇਖੋ ਉਹ ਤੇਰੇ ਮੁੰਡੇ ਨੂੰ ਵੀ ਲਈ ਜਾਂਦਾ ਹੁੰਦਾ। ਜਵਾਕ ਜੱਲੇ ਤਾਂ ਸਾਂਭ ਸਾਂਭ ਕੇ ਰੱਖਣ ਦੀਆਂ ਚੀਜ਼ਾਂ ਹੁੰਦੇ ਨੇ, ਐਂ ਨਾ ਫੜਾਇਆ ਕਰ। ਤਾਂ ਜਗਦੇਵ ਨੂੰ ਇਸ ਗੱਲ ਦਾ ਗੁੱਸਾ ਆਉਂਦਾ। ਹੌਲੀ ਹੌਲੀ ਜਗਦੇਵ ਦਾ ਮੁੰਡਾ ਵੱਡਾ ਹੁੰਦਾ, 6-7 ਸਾਲ ਦਾ ਉਹ ਹੋ ਜਾਂਦਾ, ਸਕੂਲ ਪੜ੍ਹਨ ਲਾਇਆ ਹੁੰਦਾ। ਇੱਕ ਦਿਨ ਜਗਦੇਵ ਦਾ ਮੁੰਡਾ ਆਪਦੇ ਬਾਪੂ ਨੂੰ ਕਹਿੰਦਾ ਕਿ ਬਾਪੂ, ਮੈਂ ਖੇਤ ਜਾਣਾ। ਜਗਦੇਵ ਟਰੈਕਟਰ ਤੇ ਆਪਣੇ ਮੁੰਡੇ ਨੂੰ ਬਿਠਾਉਂਦਾ ਤੇ ਖੇਤ ਚਲਿਆ ਜਾਂਦਾ। ਖੇਤ ਦੇ ਵਿੱਚ ਬਿੱਟੂ ਆ ਜਿਹੜਾ ਉਹ ਕੰਮ ਕਰ ਰਿਹਾ ਹੁੰਦਾ, ਹੋਰ ਵੀ ਨਾਲ 2-3 ਕੰਮ ਵਾਲੇ ਹੁੰਦੇ ਆ। ਤਾਂ ਜਦੋਂ ਜਗਦੇਵ ਆਪਣੇ ਮੁੰਡੇ ਨੂੰ ਲੈ ਕੇ ਜਾਂਦਾ ਤੇ ਉਹਦਾ ਮੁੰਡਾ ਜਿਹੜਾ ਉਹ ਅਮਰੂਦਾਂ ਦੇ ਬੂਟੇ ਨੂੰ ਵੇਖਦਾ, ਅਮਰੂਦ ਲੱਗੇ ਹੋਏ ਸੀ, ਤੇ ਉਹ ਆਪਣੇ ਪਿਓ ਨੂੰ ਕਹਿੰਦਾ ਕਿ ਬਾਪੂ, ਮੈਂ ਅਮਰੂਦ ਤੋੜਨੇ ਆ। ਤੇ ਇਹ ਕਹਿ ਕੇ ਉਹ ਅਮਰੂਦਾਂ ਦੇ ਬੂਟੇ ਵੱਲ ਭੱਜ ਲੈਂਦਾ। ਜਗਦੇਵ ਉਹਦੇ ਪਿੱਛੇ ਪਿੱਛੇ ਭੱਜਦਾ ਤੇ ਉਹਨੂੰ ਕਹਿੰਦਾ ਕਿ ਪੁੱਤ, ਅਮਰੂਦ ਤਾਂ ਕੱਚੇ ਆ, ਨਾਲੇ ਜੇ ਤੂੰ ਅਮਰੂਦ ਖਾਣਾ ਨਾ, ਮੈਂ ਤੈਨੂੰ ਤੋੜ ਕੇ ਦੇ ਦੂੰ। ਕਹਿੰਦੇ ਕਹਿੰਦੇ ਜਗਦੇਵ ਦਾ ਮੁੰਡਾ ਅਮਰੂਦਾਂ ਦੇ ਬੂਟੇ ਤੇ ਚੜ੍ਹ ਜਾਂਦਾ। ਅਮਰੂਦਾਂ ਦੇ ਬੂਟੇ ਤੋਂ ਥੋੜ੍ਹੀ ਦੂਰ ਹੀ ਇੱਕ ਉਹਨਾਂ ਦਾ ਖੂਹ ਬਣਿਆ ਹੋਇਆ ਸੀਗਾ, ਜਿਹੜਾ ਕਿ ਢਕਿਆ ਨਹੀਂ ਹੋਇਆ ਸੀ। ਹੁਣ ਜਿਹੜੇ ਅਮਰੂਦਾਂ ਦੇ ਬੂਟੇ ਹੁੰਦੇ ਆ, ਉਹਦੀਆਂ ਟਹਿਣੀਆਂ ਹੁੰਦੀਆਂ ਜਿਹੜੀਆਂ, ਉਹ ਕੋਈ ਬਹੁਤੀਆਂ ਮਜ਼ਬੂਤ ਨਹੀਂ ਹੁੰਦੀਆਂ। ਜਗਦੇਵ ਦੇ ਰੋਕਦੇ ਰੋਕਦੇ ਉਹਦਾ ਮੁੰਡਾ ਅਮਰੂਦਾਂ ਦੇ ਬੂਟੇ ਤੇ ਚੜ੍ਹਦਾ ਤਾਂ ਟਹਿਣੀ ਤੋਂ ਉਹਦਾ ਪੈਰ ਤਿਲਕ ਜਾਂਦਾ, ਟਹਿਣੀ ਟੁੱਟ ਜਾਂਦੀ ਆ ਤੇ ਜਗਦੇਵ ਦਾ ਮੁੰਡਾ ਪੜਾਕ ਦੇਣੇ ਖੂਹ ਦੇ ਵਿੱਚ ਡਿੱਗ ਜਾਂਦਾ। ਜਗਦੇਵ ਨੂੰ ਸਮਝ ਨਹੀਂ ਆਈ ਵੀ ਕੀ ਹੋ ਗਿਆ ਪਲਾਂ ਦੇ ਵਿੱਚ। ਉਹ ਉੱਚੀ ਦਿਨੇ ਆਵਾਜ਼ ਮਾਰਦਾ। ਉਹਦੀ ਆਵਾਜ਼ ਸੁਣ ਕੇ, ਉਹਦੀ ਚੀਕ ਸੁਣ ਕੇ ਬਿੱਟੂ ਨੂੰ ਇਹ ਹੁੰਦਾ ਵੀ ਕੀ ਹੋ ਗਿਆ। ਬਿੱਟੂ ਉੱਥੇ ਹੀ ਕਹੀ ਛੱਡ ਕੇ ਭੱਜ ਲੈਂਦਾ ਤੇ ਆ ਕੇ ਉਹ ਵੇਖਦਾ ਵੀ ਜਗਦੇਵ ਆ ਜਿਹੜਾ ਉਹ ਖੂਹ ਵੱਲ ਵੇਖ ਰਿਹਾ ਹੁੰਦਾ ਤੇ ਉਹਨੂੰ ਕੁਝ ਸਮਝ ਨਹੀਂ ਆ ਰਹੀ ਹੁੰਦੀ ਵੀ ਕੀ ਹੋਇਆ। ਤੇ ਬਿੱਟੂ ਨੂੰ ਸਮਝਣ ਨੂੰ ਦੇਰ ਨਹੀਂ ਲੱਗਦੀ ਵੀ ਸ਼ਾਇਦ ਮੁੰਡਾ ਜਿਹੜਾ ਉਹ ਖੂਹ 'ਚ ਡਿੱਗ ਪਿਆ। ਉਹ ਖੂਹ ਵੱਲ ਜਦੋਂ ਨੀਵੀਂ ਪਾ ਕੇ ਵੇਖਦਾ ਤਾਂ ਮੁੰਡਾ ਜਿਹੜਾ ਖੂਹ 'ਚ ਡਿੱਗਿਆ ਪਿਆ ਹੁੰਦਾ। ਖੂਹ 'ਚ ਪਾਣੀ ਨਹੀਂ ਹੁੰਦਾ, ਖੂਹ ਜ਼ਿਆਦਾ ਡੂੰਘਾ ਵੀ ਨਹੀਂ ਹੁੰਦਾ। ਤਾਂ ਬਿੱਟੂ ਬਿਨਾਂ ਸੋਚੇ ਸਮਝੇ ਖੂਹ 'ਚ ਉਤਰਦਾ ਇੱਕਦਮ ਤੇ ਉਹ ਜਗਦੇਵ ਦੇ ਮੁੰਡੇ ਨੂੰ ਬਾਹਰ ਕੱਢ ਲਿਆਉਂਦਾ। ਜਗਦੇਵ ਬਿੱਟੂ ਦੀ ਗੋਦੀ ਚੱਕਿਆ ਹੋਇਆ ਆਪਣਾ ਮੁੰਡਾ ਦੇਖ ਕੇ ਉਹਨੂੰ ਪਤਾ ਨਹੀਂ ਲੱਗਦਾ ਵੀ ਕੀ ਹੋ ਗਿਆ, ਵੀ ਪਲਾਂ ਦੇ ਵਿੱਚ ਕੀ ਹੋ ਗਿਆ, ਪਰ ਉਹਨੂੰ ਚਾਅ ਵੀ ਚੜ੍ਹ ਜਾਂਦਾ ਵੀ ਮੇਰਾ ਮੁੰਡਾ ਜਿਹੜਾ ਉਹ ਸਹੀ ਸਲਾਮਤ ਆ, ਭਾਵੇਂ ਉਹਦੇ ਥੋੜ੍ਹੀ ਬਹੁਤੀ ਸੱਟ ਲੱਗੀ ਸੀ ਤੇ ਉਹ ਰੋ ਰਿਹਾ ਸੀ, ਘਬਰਾਇਆ ਵੀ ਹੋਇਆ ਸੀ। ਜਗਦੇਵ ਆਪਣੇ ਮੁੰਡੇ ਨੂੰ ਬਿੱਟੂ ਤੋਂ ਫੜਦਾ, ਉਹਨੂੰ ਗਲ ਨਾਲ ਲਾਉਂਦਾ, ਉਹਨੂੰ ਮਿੱਠੀਆਂ ਕਰਦਾ ਤੇ ਉਹਨੂੰ ਐਂ ਚੁੰਮਦਾ ਵੀ ਪਤਾ ਨਹੀਂ ਜਿਵੇਂ ਕਿੱਥੇ ਚਲਿਆ ਗਿਆ ਹੋਵੇ। ਤੇ ਫਿਰ ਉਹ ਬਿੱਟੂ ਨੂੰ ਵੀ ਆਪਣੇ ਗਲ ਨਾਲ ਲਾਉਂਦਾ, ਉਹਦੇ ਹੱਥ ਫੜ ਕੇ ਚੁੰਮ ਲੈਂਦਾ ਤੇ ਕਹਿੰਦਾ, ਤੂੰ ਮੇਰੀ ਲਾਜ ਰੱਖਤੀ, ਤੂੰ ਮੇਰੇ ਪੁੱਤ ਨੂੰ ਬਚਾ ਲਿਆ। ਇਹ ਗੱਲ ਸੁਣ ਕੇ ਬਿੱਟੂ ਜਗਦੇਵ ਨੂੰ ਕਹਿੰਦਾ ਕਿ ਸਰਦਾਰਾ, ਮੈਨੂੰ ਬੇਗਾਨਾ ਨਾ ਕਰ, ਮੁੰਡਾ ਤੁਹਾਡਾ ਹੀ ਨਹੀਂ, ਮੇਰਾ ਵੀ ਭਤੀਜਾ ਗਾ, ਮੈਂ ਵੀ ਇਹਨੂੰ ਆਪਦਿਆਂ ਵਾਂਗੂ ਪਿਆਰ ਕਰਦਾ। ਤਾਂ ਚਲੋ ਜਗਦੇਵ ਆ ਜਿਹੜਾ ਉਹ ਘਬਰਾਏ ਹੋਏ ਮਨ ਨਾਲ ਆਪਣੇ ਮੁੰਡੇ ਨੂੰ ਲੈ ਕੇ ਘਰੇ ਆ ਜਾਂਦਾ। ਘਰੇ ਆ ਕੇ ਉਹ ਆਪਦੇ ਘਰ ਵਾਲੀ ਨੂੰ ਸਾਰੀ ਗੱਲ ਦੱਸਦਾ, ਤਾਂ ਉਹਦੇ ਘਰ ਵਾਲੀ ਆਪਣੇ ਪੁੱਤ ਨੂੰ ਗੋਦੀ ਚੱਕ ਕੇ ਉਹਨੂੰ ਚੁੰਮਣ ਲੱਗ ਜਾਂਦੀ ਆ ਤੇ ਰੋਣ ਲੱਗ ਜਾਂਦੀ ਆ। ਇੰਨੇ ਨੂੰ ਖੇਤੋਂ ਬਿੱਟੂ ਆ ਜਾਂਦਾ ਤੇ ਉਹ ਭੱਜ ਕੇ ਆ ਕੇ ਬਿੱਟੂ ਦੇ ਪੈਰ ਫੜ ਲੈਂਦੀ ਆ। ਬਿੱਟੂ ਛਾਲ ਮਾਰ ਕੇ ਪਿੱਛੇ ਹਟ ਜਾਂਦਾ ਤੇ ਕਹਿੰਦਾ, ਸਰਦਾਰਨੀਏ, ਇਹ ਕੀ ਕਰ ਰਹੀ ਆ? ਉਹ ਕਹਿੰਦੀ ਵੀ ਅੱਜ ਤੂੰ ਮੇਰੀ ਲਾਜ ਰੱਖ ਲਈ, ਤੂੰ ਸਾਡੀ ਕੁਲ ਬਚਾ ਲਈ, ਜੇ ਮੇਰੇ ਪੁੱਤ ਨੂੰ ਕੁਛ ਹੋ ਜਾਂਦਾ ਤੇ ਅਸੀਂ ਕੀ ਕਰਦੇ? ਉਹ ਕਹਿੰਦਾ, ਤੁਸੀਂ ਦੋਨੇ ਮੈਨੂੰ ਬੇਗਾਨਾ ਕਿਉਂ ਕਰਦੇ ਹੋ? ਇਹ ਪੁੱਤ ਤੁਹਾਡਾ ਹੀ ਪੁੱਤ ਨਹੀਂ, ਮੇਰਾ ਵੀ ਤਾਂ ਕੁਛ ਲੱਗਦਾ। ਨਾਲੇ ਮੈਂ ਕੀ ਵੱਧ ਕੀਤਾ? ਜਦੋਂ ਮੇਰੇ ਸਾਹਮਣੇ ਉਹ ਖੂਹ ਦੇ ਵਿੱਚ ਪਿਆ ਸੀ ਤੇ ਮੈਂ ਨਾ ਉਹਨੂੰ ਕੱਢਦਾ, ਹੋਰ ਕੌਣ ਕੱਢਦਾ? ਤੁਸੀਂ ਮੈਨੂੰ ਬੇਗਾਨਾ ਨਾ ਕਰੋ, ਤੁਸੀਂ ਮੇਰੇ ਸਿਰ ਭਾਰ ਨਾ ਚੜ੍ਹਾਓ। ਉਸ ਦਿਨ ਤੋਂ ਬਾਅਦ ਜਗਦੇਵ ਤੇ ਉਹਦੇ ਘਰ ਵਾਲੀ ਬਿੱਟੂ ਤੇ ਹੋਰ ਵੀ ਭਰੋਸਾ ਕਰਨ ਲੱਗ ਗਏ ਸੀ। ਉਹਨਾਂ ਨੂੰ ਇਹ ਲੱਗਦਾ ਸੀ ਵੀ ਜੇ ਬਿੱਟੂ ਨਾ ਹੁੰਦਾ ਤਾਂ ਅਸੀਂ ਅੱਜ ਨੂੰ ਉੱਜੜ ਚੁੱਕੇ ਹੁੰਦੇ। ਇਸ ਗੱਲ ਨੇ ਉਹਨਾਂ ਦਾ ਪਿਆਰ ਹੋਰ ਵੀ ਵਧਾਤਾ ਸੀ। ਇਸੇ ਤਰ੍ਹਾਂ ਹੋਰ ਸਮਾਂ ਲੰਘਦਾ। ਇੱਕ ਦਿਨ ਬਿੱਟੂ ਪਸ਼ੂਆਂ ਵਾਲੇ ਜਿਹੜਾ ਵਾੜਾ ਹੁੰਦਾ, ਉਹਦੇ ਵਿੱਚ ਕੋਈ ਕੰਮ ਕਰ ਰਿਹਾ ਸੀ ਤੇ ਕੰਮ ਕਰਦੇ ਕਰਦੇ ਉਹਦੀ ਨਿਗਾਹ ਪੈਂਦੀ ਆ ਉਹਨਾਂ ਦੇ ਪਸ਼ੂਆਂ ਵਾਲੇ ਵਰਾਂਡੇ ਦੇ ਵਿੱਚ ਸੋਨੇ ਦੀ ਇੱਕ ਮੋਟੀ ਸਾਰੀ ਚੈਨ ਡਿੱਗੀ ਪਈ ਹੁੰਦੀ ਆ। ਤੇ ਜਦੋਂ ਉਹ ਕੋਲ ਆ ਕੇ ਵੇਖਦਾ, ਉਹ ਚੈਨ ਚੱਕ ਲੈਂਦਾ ਤੇ ਉਹ ਵੇਖਦਾ ਵੀ ਇਹੋ ਜਿਹੀ ਚੈਨ ਤਾਂ ਸਰਦਾਰਨੀ ਦੇ ਪਾਈ ਹੁੰਦੀ ਆ। ਫਿਰ ਉਹ ਸੋਚਦਾ ਵੀ ਸਰਦਾਰਨੀ ਤਾਂ ਕਦੇ ਪਸ਼ੂਆਂ ਵਾਲੇ ਵਾੜੇ 'ਚ ਆਈ ਨਹੀਂ, ਇੱਧਰ ਕਿਵੇਂ ਆਈ? ਤੇ ਚੱਲ ਉਹ ਸੋਚਦਾ ਵੀ ਕਿਵੇਂ ਤਾਂ ਆਈ ਹੋਊਗੀ ਨਾ, ਵੀ ਮੈਂ ਪੁੱਛਦਾ ਜਾ ਕੇ। ਉਹ ਸੋਨੇ ਦੀ ਚੈਨ ਨੂੰ ਹੱਥ 'ਚ ਫੜ ਲੈਂਦਾ, ਮੁੱਠੀ 'ਚ ਘੁੱਟ ਲੈਂਦਾ ਤੇ ਘਰੇ ਆ ਕੇ ਉਹ ਕਹਿੰਦਾ ਕਿ ਸਰਦਾਰਨੀਏ, ਗੱਲ ਸੁਣੀਂ ਮੇਰੀ। ਤਾਂ ਉਹ ਕਹਿੰਦੀ, ਹਾਂ ਬਿੱਟੂ, ਕੁਛ ਚਾਹੀਦਾ? ਉਹ ਕਹਿੰਦਾ ਵੀ ਨਹੀਂ, ਚਾਹੀਦਾ ਤਾਂ ਨਹੀਂ ਕੁਛ, ਮੈਨੂੰ ਇੱਕ ਗੱਲ ਦੱਸੋ, ਜਿਹੜੀ ਤੁਹਾਡੇ ਗਲੇ 'ਚ ਸੋਨੇ ਦੀ ਚੈਨ ਪਾਈ ਸੀ ਉਹ ਕਿੱਥੇ ਆ? ਜਦੋਂ ਉਹ ਆਪਣੇ ਗਲ ਨੂੰ ਹੱਥ ਲਾ ਕੇ ਵੇਖਦੀ ਆ ਤੇ ਉਹ ਕਹਿੰਦੀ, ਵੇ ਬਿੱਟੂ, ਉਹ ਤਾਂ ਹੈ ਨਹੀਂ। ਤੇ ਉਹ ਕਹਿੰਦਾ ਵੀ ਤੁਸੀਂ ਕਿਤੇ ਗਏ ਸੀ ਅੱਜ? ਕਹਿੰਦੀ, ਨਾ, ਮੈਂ ਤਾਂ ਘਰੇ ਹੀ ਹੁੰਨੀ ਆ, ਮੈਂ ਤਾਂ ਕਿਤੇ ਨਹੀਂ ਗਈ। ਉਹ ਕਹਿੰਦਾ, ਵੇਖ ਲਓ, ਸੋਚ ਲਓ, ਕੁਛ ਯਾਦ ਕਰ ਲਓ। ਉਹ ਕਹਿੰਦੀ, ਹਾਂ, ਮੈਂ ਅੱਜ ਵਾੜੇ ਬੰਨੀ ਗਈ ਸੀ। ਤੇ ਫਿਰ ਉਹ ਆਪਦੀ ਮੁੱਠੀ ਖੋਲ੍ਹ ਦਿੰਦਾ ਤੇ ਉਹਨੂੰ ਕਹਿੰਦਾ ਵੀ ਆਹ ਸੀ ਤੁਹਾਡੀ ਚੈਨ। ਉਹ ਕਹਿੰਦੀ, ਤੈਨੂੰ ਕਿੱਥੋਂ ਥਿਆਈ ਵੇ? ਉਹ ਕਹਿੰਦਾ, ਫਿਰ ਉਸ ਬਾੜੇ ਚੋਂ ਹੀ ਥਿਆਈ ਆ। ਤੇ ਉਹ ਕਹਿੰਦੀ ਵੀ ਤੈਨੂੰ ਕਿਵੇਂ ਪਤਾ ਲੱਗਿਆ ਵੀ ਇਹ ਮੇਰੀ ਚੈਨ ਆ? ਕਹਿੰਦਾ, ਮੈਂ ਤੁਹਾਡੇ ਗਲੇ 'ਚ ਪਾਈ ਦੇਖੀ ਸੀ। ਤੇ ਫਿਰ ਉਹ ਕਹਿੰਦੀ ਕਿ ਬਿੱਟੂ, ਤੂੰ ਤਾਂ ਸਾਨੂੰ ਮੁੱਲ ਹੀ ਖਰੀਦ ਲਿਆ, ਇੰਨੀ ਇਮਾਨਦਾਰੀ ਵੀ ਭਾਵੇਂ ਤੂੰ ਲੈ ਕੇ ਘਰੇ ਵਗ ਜਾਂਦਾ ਸੀ, ਕਿਹੜਾ ਦੇਖਣਾ ਸੀ। ਤੇ ਇਹ ਕਹਿੰਦੇ ਕਹਿੰਦੇ ਉਹਦੀਆਂ ਅੱਖਾਂ ਭਰ ਜਾਂਦੀਆਂ ਤੇ ਬਿੱਟੂ ਆ ਜਿਹੜਾ ਉਹ ਕਹਿੰਦਾ ਵੀ ਤੁਸੀਂ ਮੈਨੂੰ ਬੇਗਾਨਾ ਕਰ ਦਿੰਦੇ ਹੋ, ਮੈਂ ਤਾਂ ਤੁਹਾਨੂੰ ਕਦੇ ਬੇਗਾਨੇ ਨਹੀਂ ਸਮਝਿਆ। ਤੇ ਚੱਲ ਉਹਨੂੰ ਨਾ ਚਾਅ ਚੜ੍ਹ ਜਾਂਦਾ, ਉਹਨੂੰ ਖੁਸ਼ੀ ਹੁੰਦੀ ਆ। ਤੇ ਜਦੋਂ ਉਹਦੇ ਘਰ ਵਾਲਾ ਜਗਦੇਵ ਘਰੇ ਆਉਂਦਾ, ਫਿਰ ਉਹ ਜਗਦੇਵ ਨੂੰ ਸਾਰੀ ਗੱਲ ਦੱਸਦੀ ਆ। ਤੇ ਉਹ ਕਹਿੰਦੀ ਵੀ ਇੰਨਾ ਤਾਂ ਹਨਾ ਕੋਈ ਇਮਾਨਦਾਰ ਨਹੀਂ ਹੁੰਦਾ, ਖਾਸ ਕਰਕੇ ਗਰੀਬ, ਜਦੋਂ ਕੋਈ ਇੰਨੀ ਮਹਿੰਗੀ ਚੀਜ਼ ਵੇਖਦਾ ਕਿਤੇ ਨਾ ਕਿਤੇ ਦਿਲ ਬੇਈਮਾਨ ਹੋ ਸਕਦਾ, ਪਰ ਅਸੀਂ ਕਰਮਾਂ ਵਾਲੇ ਆ, ਬਿੱਟੂ ਕਿੰਨੀ ਇਮਾਨਦਾਰੀ ਦਿਖਾਉਂਦਾ।
ਚਲੋ ਇਸੇ ਤਰ੍ਹਾਂ ਬਿੱਟੂ ਦੀ ਇਮਾਨਦਾਰੀ ਤੇ ਉਹਦਾ ਭਰੋਸਾ ਜਗਦੇਵ ਸਿੰਘ ਤੇ ਉਹਦੇ ਘਰ ਵਾਲੀ ਦਾ ਦਿਲ ਜਿੱਤ ਲੈਂਦਾ। ਹੌਲੀ ਹੌਲੀ ਹੋਰ ਸਮਾਂ ਗੁਜ਼ਰਦਾ, ਜਗਦੇਵ ਦਾ ਮੁੰਡਾ ਹੋਰ ਵੱਡਾ ਹੋ ਜਾਂਦਾ ਤੇ ਉਹ ਕਾਲਜ ਪੜ੍ਹਨ ਲੱਗ ਜਾਂਦਾ। ਜਦੋਂ ਉਹ ਕਾਲਜ ਜਾਂਦਾ ਤਾਂ ਉਹ ਬੁਰੀ ਸੰਗਤ ਦੇ ਵਿੱਚ ਪੈ ਜਾਂਦਾ। ਜਿਹੜੇ ਮੁੰਡੇ ਨੂੰ ਜਗਦੇਵ ਨੇ ਚਾਵਾਂ ਲਾਡਾਂ ਨਾਲ ਪਾਲਿਆ ਸੀ, ਉਹੀ ਮੁੰਡਾ ਜਦੋਂ ਬੁਰੀ ਸੰਗਤ ਦੇ ਵਿੱਚ ਪੈਂਦਾ, ਕਹਿੰਦੇ ਕਹਾਉਂਦੇ ਸਰਦਾਰਾਂ ਦਾ ਮੁੰਡਾ, ਤਾਂ ਜਗਦੇਵ ਤੇ ਉਹਦੇ ਘਰ ਵਾਲੀ ਦੇ ਦਿਲ ਤੇ ਕੀ ਬੀਤੀ ਹੋਊ, ਇਹਦਾ ਅੰਦਾਜ਼ਾ ਅਸੀਂ ਲਾ ਸਕਦੇ ਹਾਂ। ਇੱਕ ਦਿਨ ਬਿੱਟੂ ਸ਼ਹਿਰ ਕਿਸੇ ਕੰਮ ਜਾਂਦਾ, ਕਿਉਂਕਿ ਆੜ੍ਹਤੀਏ ਦੇ ਜਾਣਾ, ਰੇਹ ਸਪਰੇਅ ਲਿਆਉਣੀ, ਬਿੱਟੂ ਹੀ ਜਾਂਦਾ ਸੀ। ਜਗਦੇਵ ਉਹਨੂੰ ਕਹਿ ਦਿੰਦਾ ਸੀ ਤੇ ਜਗਦੇਵ ਨੇ ਆਪਣੇ ਸਾਰੇ ਆੜ੍ਹਤੀਆਂ ਨੂੰ, ਜਾਣ ਪਛਾਣ ਵਾਲੇ ਦੁਕਾਨਦਾਰਾਂ ਨੂੰ ਕਿਹਾ ਹੋਇਆ ਸੀ ਵੀ ਜਦੋਂ ਵੀ ਬਿੱਟੂ ਕੋਈ ਚੀਜ਼ ਲੈਣ ਆਵੇ ਤਾਂ ਤੁਸੀਂ ਇਹ ਨਹੀਂ ਸੋਚਣਾ ਵੀ ਮੈਂ ਕਿਹਾ ਹੋਊ ਕਿ ਨਹੀਂ, ਵੀ ਮੇਰਾ ਪੁੱਤ ਹੀ ਹੈ ਇਹ ਇੱਕ ਤਰ੍ਹਾਂ ਨਾਲ, ਵੀ ਤੁਸੀਂ ਇਹਨੂੰ ਚੀਜ਼ ਦੇ ਦੇਣੀ ਆ। ਉਹ ਦਿਨ ਜਗਦੇਵ ਨੂੰ ਕੋਈ ਕੰਮ ਹੁੰਦਾ ਤੇ ਉਹ ਬਿੱਟੂ ਨੂੰ ਕਹਿੰਦਾ ਵੀ ਤੂੰ ਜਾ ਕੇ ਜਾਂ ਆੜ੍ਹਤੀਏ ਤੋਂ ਸਮਾਨ ਲਿਆ, ਉਹਨੂੰ ਦੱਸਿਆ ਹੋਇਆ ਵੀ ਕੀ ਕੁਛ ਲਿਆਉਣਾ। ਤੇ ਚਲੋ ਬਿੱਟੂ ਆ ਜਿਹੜਾ ਉਹ ਟਰੈਕਟਰ ਟਰਾਲੀ ਲੈ ਜਾਂਦਾ ਤੇ ਆੜ੍ਹਤੀਏ ਦੇ ਸਮਾਨ ਧਰਾ ਕੇ ਉਹ ਵਾਪਸ ਆ ਰਿਹਾ ਹੁੰਦਾ ਤੇ ਉਹ ਵੇਖਦਾ ਵੀ ਜਗਦੇਵ ਦਾ ਮੁੰਡਾ ਤੇ ਨਾਲ ਉਹਦੇ ਦੋ ਤਿੰਨ ਮੁੰਡੇ ਹੋਰ ਹੁੰਦੇ ਆ, ਜਿਹੜੇ ਸ਼ਹਿਰ ਦੇ ਵਿੱਚ ਬਦਤਮੀਜ਼ੀ ਕਰਦੇ, ਹੱਸਦੇ, ਉੱਚੀ ਉੱਚੀ ਬੋਲਦੇ ਆ ਰਹੇ ਹੁੰਦੇ ਆ। ਤੇ ਬਿੱਟੂ ਦੇਖਦਾ ਗਾ ਵੀ ਜਿਵੇਂ ਉਹਨਾਂ ਦਾ ਨਸ਼ਾ ਕੀਤਾ ਹੁੰਦਾ। ਬਿੱਟੂ ਘਰ ਆਉਂਦਾ ਤੇ ਆ ਕੇ ਉਹ ਆਪਦੇ ਮਾਲਕ ਨੂੰ ਕਹਿੰਦਾ ਕਿ ਬਾਈ ਜੀ, ਮੈਨੂੰ ਇਹ ਗੱਲ ਕਹਿਣੀ ਤਾਂ ਨਹੀਂ ਚਾਹੀਦੀ, ਪਰ ਤੁਸੀਂ ਆਪਣੇ ਮੁੰਡੇ ਨੂੰ ਜ਼ਿਆਦਾ ਹੀ ਖੁੱਲ੍ਹ ਦੇ ਰਹੇ ਹੋ, ਮੁੰਡਾ ਵਿਗਾੜ ਲੈਣਾ ਤੁਸੀਂ। ਉਹ ਕਹਿੰਦਾ, ਕਿਉਂ, ਕੀ ਹੋਇਆ? ਕਹਿੰਦਾ, ਸ਼ਹਿਰ ਦੇ ਵਿੱਚ ਖੌਰੂ ਪਾਉਂਦੇ ਫਿਰਦੇ ਸੀ, ਬੁਲਟ ਤੇ ਪਟਾਕੇ ਪਾਉਂਦੇ ਸੀ, ਤਿੰਨ ਚਾਰ ਜਾਣੇ ਹੋਰ ਸੀ, ਮੈਨੂੰ ਤਾਂ ਐਂ ਵੀ ਲੱਗਿਆ ਜਿਵੇਂ ਕੁਛ ਖਾਧਾ ਪੀਤਾ ਹੁੰਦਾ। ਜਗਦੇਵ ਇਹ ਗੱਲ ਸੁਣ ਕੇ ਥੋੜ੍ਹਾ ਚੁਕੰਨਾ ਹੁੰਦਾ ਤੇ ਅਗਲੇ 2-3 ਦਿਨਾਂ ਦੇ ਵਿੱਚ ਜਗਦੇਵ ਆਪਣੇ ਪੁੱਤ ਦਾ ਪਿੱਛਾ ਕਰਦਾ ਤੇ ਉਹਨੂੰ ਇਹ ਗੱਲ ਪਤਾ ਲੱਗ ਜਾਂਦੀ ਆ ਵੀ ਹਾਂ, ਮੇਰਾ ਪੁੱਤ ਤਾਂ ਗਲਤ ਸੰਗਤ ਦੇ ਵਿੱਚ ਪੈ ਗਿਆ। ਕਾਲਜ ਦੇ ਵਿੱਚ ਜਾ ਕੇ ਉਹ ਆਪਣੇ ਪੁੱਤ ਬਾਰੇ ਪਤਾ ਕਰਦਾ ਤਾਂ ਕਾਲਜ ਦੇ ਜਿਹੜੇ ਉਹਦੇ ਅਧਿਆਪਕ ਹੁੰਦੇ ਆ, ਦੋ ਤਿੰਨ ਅਧਿਆਪਕ ਜਿਨ੍ਹਾਂ ਨੂੰ ਉਹਦੇ ਪੁੱਤ ਦੀਆਂ ਹਰਕਤਾਂ ਦਾ ਪਤਾ ਹੁੰਦਾ, ਉਹ ਉਹਨੂੰ ਦੱਸਦੇ ਆ ਵੀ ਹਾਂ ਭਾਈ, ਤੁਹਾਡਾ ਮੁੰਡਾ ਤਾਂ ਗਲਤ ਸੰਗਤ ਦੇ ਵਿੱਚ ਪਿਆ ਹੋਇਆ, ਗਲਤ ਮੁੰਡਿਆਂ ਨਾਲ ਇਹਦੀ ਬਹਿਣੀ ਉੱਠਣੀ ਆ। ਭਰੇ ਹੋਏ ਮਨ ਦੇ ਨਾਲ ਜਗਦੇਵ ਘਰੇ ਆਉਂਦਾ, ਆ ਕੇ ਉਹ ਆਪਦੇ ਘਰ ਵਾਲੀ ਦੇ ਸਿਰਹਾਣੇ ਬਹਿ ਕੇ ਮਸੋਸਿਆ ਜਿਹਾ ਮੂੰਹ ਕਰਕੇ ਉਹਦੇ ਨਾਲ ਗੱਲ ਕਰਦਾ। ਤਾਂ ਜਗਦੇਵ ਦੇ ਘਰ ਵਾਲੀ ਕਹਿੰਦੀ ਵੀ ਕੀ ਹੋ ਗਿਆ, ਤੁਸੀਂ ਤਾਂ ਸ਼ਹਿਰ ਗਏ ਸੀਗੇ, ਵੀ ਐਂ ਉਦਾਸ ਕਿਉਂ ਹੋ? ਤਾਂ ਫਿਰ ਉਹ ਕਹਿੰਦਾ ਕਿ ਆਪਣਾ ਪੁੱਤ ਤਾਂ ਗਲਤ ਸੰਗਤ ਦੇ ਵਿੱਚ ਪੈ ਗਿਆ, ਗਲਤ ਮੁੰਡਿਆਂ ਨਾਲ ਤੁਰਦਾ ਫਿਰਦਾ, ਖਾਂਦਾ ਪੀਂਦਾ ਵੀ ਆ ਕੁਛ। ਦੋਨੋਂ ਜੀ ਸੋਚਾਂ ਦੇ ਵਿੱਚ ਪੈ ਜਾਂਦੇ ਆ ਤੇ ਫਿਰ ਉਹਦੀ ਘਰ ਵਾਲੀ ਕਹਿੰਦੀ ਕਿ ਆਪਣਾ ਮੇਰੇ ਭਰਾ ਦਾ ਮੁੰਡਾ ਗਿਆ ਹੋਇਆ ਬਾਹਰ, ਭਤੀਜਾ ਮੇਰਾ, ਆਪਾਂ ਜੇ ਇਹਨੂੰ ਬਾਹਰ ਭੇਜ ਦਈਏ, ਇੱਥੇ ਤਾਂ ਇਹਨੇ ਹੋਰ ਵਿਗੜਨਾ। ਖੁੱਲ੍ਹੀ ਜ਼ਮੀਨ ਜਾਇਦਾਦ ਆ, ਖੁੱਲ੍ਹਾ ਪੈਸਾ, ਤੇ ਮੈਂ ਤੁਹਾਨੂੰ ਟੋਕਦੀ ਵੀ ਹੁੰਦੀ ਸੀ ਵੀ ਇਹਨੂੰ ਖੁੱਲ੍ਹਾ ਪੈਸਾ ਨਾ ਦਿਆ ਕਰੋ, ਵੀ ਤੁਸੀਂ ਕਿਹੜਾ ਮੇਰੀ ਗੱਲ ਸੁਣੀ। ਤਾਂ ਚਲੋ ਉਹ ਕਹਿੰਦਾ ਵੀ ਤੂੰ ਗੱਲ ਕਰ।
ਤਾਂ ਫਿਰ ਜਿਹੜੀ ਜਗਦੇਵ ਦੇ ਘਰ ਵਾਲੀ ਆ, ਉਹ ਆਪਦੇ ਭਰਾ ਨਾਲ ਗੱਲ ਕਰਦੀ ਆ ਪੇਕੀ ਜਾ ਕੇ। ਉਹ ਕਹਿੰਦਾ ਵੀ ਹਾਂ, ਆਪਣਾ ਮੁੰਡਾ ਸੈੱਟ ਆ, ਉਹਦਾ ਫੋਨ ਨੰਬਰ ਹੈਗਾ ਮੇਰੇ ਕੋਲੇ, ਮੈਂ ਫੋਨ ਕਰੂੰ। ਤਾਂ ਜਗਦੇਵ ਦਾ ਸਾਲਾ ਆਪਦੇ ਮੁੰਡੇ ਨੂੰ ਫੋਨ ਕਰਕੇ ਗੱਲ ਕਰਦਾ ਵੀ ਤੇਰੀ ਭੂਆ ਦਾ ਪੁੱਤ ਤਾਂ ਇਸ ਤਰ੍ਹਾਂ ਵਿਗੜਦਾ ਜਾਂਦਾ, ਵੀ ਤੂੰ ਉਹਨੂੰ ਆਪਦੇ ਕੋਲੇ ਸੱਦ ਲਾ। ਤਾਂ ਚਲੋ ਉਹਦਾ ਮੁੰਡਾ ਕਹਿੰਦਾ ਠੀਕ ਆ। ਉਹ ਸਾਰੀ ਕਾਰਵਾਈ ਜੋ ਹੋਣੀ ਹੁੰਦੀ ਆ ਦੱਸ ਦਿੰਦਾ। ਏਜੰਟ ਕੋਲ ਜਾ ਕੇ ਜਗਦੇਵ ਗੱਲ ਕਰਦਾ ਤੇ 20-25 ਲੱਖ ਰੁਪਏ 'ਚ ਗੱਲ ਹੁੰਦੀ ਆ ਤੇ ਉਹ ਆਪਦੇ ਮੁੰਡੇ ਨੂੰ ਜਹਾਜ਼ ਚੜ੍ਹਾ ਦਿੰਦਾ। ਉੱਧਰ ਜਾ ਕੇ ਚਲੋ ਉਹਦਾ ਪੁੱਤ ਆ ਕੰਮ ਧੰਦਾ ਕਰਦਾ, ਜ਼ਿਆਦੇ ਨਸ਼ਿਆਂ 'ਚੋਂ ਨਹੀਂ ਪਿਆ ਸੀ ਤੇ ਉੱਧਰ ਜਾ ਕੇ ਉਹਦੇ ਤੇ ਜ਼ਿੰਮੇਵਾਰੀ ਪੈ ਜਾਂਦੀ ਆ। ਤੇ ਜਗਦੇਵ ਉਹਨੂੰ ਤਾੜ ਕੇ ਭੇਜਦਾ ਹੁੰਦਾ ਵੀ ਤੂੰ ਐਂ ਨਾ ਸੋਚੀਂ ਵੀ ਮੇਰੇ ਪਿਓ ਕੋਲੇ ਜ਼ਮੀਨ ਆ ਤੇ ਮੈਂ ਤੈਨੂੰ ਪਿੱਛੇ ਪੈਸੇ ਭੇਜੂੰ, ਆਪਦੀ ਕਮਾਈ ਕਰ ਲੇਗਾ ਤਾਂ ਖਾ ਲੇਗਾ। ਮੈਂ ਆਪਦੇ ਪਿਓ ਦੀ ਜ਼ਮੀਨ ਤੇ ਕਮਾਈ ਕੀਤੀ ਆ, ਜਿਹੜੀ ਮੇਰੇ ਪਿਓ ਨੇ ਜ਼ਮੀਨ ਬਣਾਈ ਮੈਂ ਉਹ 'ਚੋਂ ਓਰਾ ਨਹੀਂ ਗਵਾਇਆ ਤੇ ਇਹ ਜ਼ਮੀਨ ਸਾਰੀ ਤੇਰੀ ਹੋਈ ਆ, ਪਰ ਮੈਂ ਓਨਾ ਚਿਰ ਤੈਨੂੰ ਨਹੀਂ ਦਿੰਦਾ ਜਿੰਨਾ ਚਿਰ ਤੂੰ ਲਾਇਕ ਨਹੀਂ ਬਣਦਾ। ਤਾਂ ਜਗਦੇਵ ਦਾ ਮੁੰਡਾ ਬਾਹਰ ਜਾ ਕੇ ਆਪਦੇ ਮਾਮੇ ਦੇ ਮੁੰਡੇ ਨਾਲ ਰਹਿੰਦਾ, ਚਲੋ ਫਰਕ ਪੈ ਜਾਂਦਾ, ਕੰਮ ਕਰਦਾ ਉੱਥੇ, ਕੰਮ ਕਰਕੇ ਹੀ ਖਾਣਾ ਪੈਣਾ ਸੀ ਤੇ 2-3 ਸਾਲਾਂ ਦੇ ਵਿੱਚ ਉਹ ਆਪਣੇ ਆਪ ਨੂੰ ਸੈੱਟ ਕਰ ਲੈਂਦਾ ਤੇ ਜਗਦੇਵ ਨੂੰ ਇਸ ਗੱਲ ਦੀ ਖੁਸ਼ੀ ਹੁੰਦੀ ਆ ਵੀ ਮੈਂ ਆਪਣੇ ਮੁੰਡੇ ਨੂੰ ਗਲਤ ਸੰਗਤ ਤੋਂ ਬਚਾ ਲਿਆ। ਹੁਣ ਜਗਦੇਵ ਕੋਲ ਬਿੱਟੂ ਰਹਿ ਜਾਂਦਾ। ਜਗਦੇਵ ਦਾ ਜੀਅ ਨਹੀਂ ਕਰਦਾ ਸੀ ਆਪਣੇ ਮੁੰਡੇ ਨੂੰ ਬਾਹਰ ਭੇਜਣ ਦਾ। ਇੱਕ ਔਲਾਦ ਹੋਵੇ ਤੇ ਕੌਣ ਮਾਂ ਪਿਓ ਚਾਹੁੰਦਾ ਵੀ ਉਹਨਾਂ ਦੀ ਔਲਾਦ ਬਾਹਰ ਜਾਵੇ, ਪਰ ਉਹਦੇ ਮਨ ਨੂੰ ਸਕੂਨ ਵੀ ਹੁੰਦਾ ਵੀ ਜੇ ਬਿੱਟੂ ਨੇ ਮੈਨੂੰ ਉਸ ਦਿਨ ਨਾ ਦੱਸਿਆ ਹੁੰਦਾ, ਇਹ ਲੁਕੋ ਰੱਖ ਲੈਂਦਾ, ਤਾਂ ਮੈਂ ਤਾਂ ਕਦੇ ਗੌਰ ਹੀ ਨਹੀਂ ਕਰਨੀ ਸੀ। ਪਰ ਉਹ ਆਪਦੇ ਮੁੰਡੇ ਦੀ ਯਾਦ ਦੇ ਵਿੱਚ ਉਦਾਸ ਰਹਿੰਦਾ। ਤਾਂ ਬਿੱਟੂ ਉਹਨੂੰ ਦਿਲਾਸਾ ਦਿੰਦਾ, ਉਹਨੂੰ ਕਹਿੰਦਾ ਵੀ ਸਰਦਾਰ ਜੀ ਉਦਾਸ ਨਾ ਹੋਵੋ, ਤੁਸੀਂ ਵਧੀਆ ਟਾਈਮ ਤੇ ਮੁੰਡੇ ਨੂੰ ਬਾਹਰ ਭੇਜਤਾ। ਸਮਾਂ ਲੰਘਦਾ, ਸਮਾਂ ਕਦੇ ਕਿਸੇ ਲਈ ਨਹੀਂ ਰੁਕਦਾ ਤੇ ਅਚਾਨਕ ਬਿੱਟੂ ਆ ਜਿਹੜਾ, ਉਹਦੇ ਘਰ ਵਾਲੀ ਬਿਮਾਰ ਪੈ ਜਾਂਦੀ ਆ। ਬਿੱਟੂ ਨਾਲ ਦੇ ਪਿੰਡ ਤੋਂ ਆਉਂਦਾ ਹੁੰਦਾ। ਉਹਦੇ ਘਰ ਵਾਲੀ ਬਿਮਾਰ ਪੈਂਦੀ ਆ ਤੇ ਆਪਦੇ ਘਰ ਵਾਲੀ ਦਾ ਇਲਾਜ ਕਰਾਉਂਦੇ ਕਰਾਉਂਦੇ ਉਹ ਹੰਭ ਜਾਂਦਾ ਤੇ ਉਹਨੂੰ ਆਪਣੇ ਮਾਲਕ ਦਾ ਘਰ ਛੱਡਣਾ ਪੈ ਜਾਂਦਾ। ਉਹ ਇੱਕ ਦਿਨ ਜਾਂਦਾ ਤੇ ਜਾ ਕੇ ਜਗਦੇਵ ਨੂੰ ਕਹਿੰਦਾ ਕਿ ਸਰਦਾਰ ਜੀ ਵੀ ਮੈਨੂੰ ਮਾਫ ਕਰਿਓ, ਮੇਰਾ ਜੀਅ ਤਾਂ ਨਹੀਂ ਕਰਦਾ ਜਾਣ ਨੂੰ, ਪਰ ਮੇਰੇ ਘਰ ਵਾਲੀ ਜ਼ਿਆਦਾ ਬਿਮਾਰ ਰਹਿੰਦੀ ਆ, ਹੁਣ ਮੇਰੇ ਤੋਂ ਤੁਹਾਡਾ ਕੰਮ ਨਹੀਂ ਹੋਣਾ। ਹੁਣ ਤਾਂ ਜੇ ਮੈਨੂੰ ਟੁੱਟਵੀਂ ਦਿਹਾੜੀ ਮਿਲੂ ਤਾਂ ਮੈਂ ਕਰ ਲੂੰਗਾ, ਮੇਰੇ ਘਰ ਵਾਲੀ ਤੇ ਪੈਸਾ ਵਾਹਵਾ ਲੱਗ ਗਿਆ ਤੇ ਹੁਣ ਮੈਂ ਉਹਨੂੰ ਛੱਡ ਕੇ ਨਹੀਂ ਆ ਸਕਦਾ। ਚਲੋ ਉਹ ਇਹ ਕਹਿ ਕੇ ਚਲਿਆ ਜਾਂਦਾ ਤੇ ਜਗਦੇਵ ਵੀ ਉਹਨੂੰ ਰੋਕ ਨਹੀਂ ਸਕਦਾ ਹੁੰਦਾ ਵੀ ਇਹਨੂੰ ਮੈਂ ਰੋਕਾਂ ਕਿਵੇਂ। ਜਦੋਂ ਬਿੱਟੂ ਚਲਿਆ ਜਾਂਦਾ ਤਾਂ ਉਸ ਤੋਂ ਬਾਅਦ ਜਗਦੇਵ ਤੇ ਉਹਦੇ ਘਰ ਵਾਲੀ ਨੂੰ ਘਰ ਸੁੰਨਾ ਸੁੰਨਾ ਲੱਗਣ ਲੱਗ ਜਾਂਦਾ। ਭਾਵੇਂ ਕਿ ਜਗਦੇਵ ਨੂੰ ਪਾਲੀ ਸੀਰੀਆਂ ਦੀ ਕੋਈ ਘਾਟ ਨਹੀਂ ਸੀ, ਪੈਸੇ ਦੇ ਕੇ ਕੰਮ ਕਰਾਉਣਾ ਸੀ, ਖੇਤੀਬਾੜੀ ਦੇ ਕੰਮ ਤਾਂ ਉਹ ਕਰਾਉਂਦਾ ਰਹਿੰਦਾ, ਪਰ ਜਿਹੜੀ ਸਾਂਝ ਉਹਦੀ ਬਿੱਟੂ ਨਾਲ ਬਣੀ ਸੀ ਉਹ ਸਾਂਝ ਨਹੀਂ ਨਾ ਕਿਸੇ ਨਾਲ ਬਣ ਸਕਦੀ ਸੀ।
ਤੇ ਉਹ ਦੋਨੋਂ ਜੀ ਇੱਕ ਦਿਨ ਬਹਿ ਕੇ ਗੱਲ ਕਰਦੇ ਆ ਵੀ ਆਪਣੀ ਔਲਾਦ ਜਿਹਨੂੰ ਅਸੀਂ ਹਨਾ ਇੰਨੇ ਚਾਵਾਂ ਲਾਡਾਂ ਨਾਲ ਪਾਲਿਆ, ਵੀ ਉਹਨੇ ਤਾਂ ਸਾਡੇ ਪ੍ਰਤੀ ਕੋਈ ਫਰਜ਼ ਨਹੀਂ ਨਿਭਾਇਆ, ਵੀ ਬਿੱਟੂ ਤਾਂ ਸਾਡੇ ਨਾਲ ਹੁਣ ਤੱਕ ਨਿਭਿਆ ਸੀ, ਵੀ ਹੁਣ ਆਪਾਂ ਬਿੱਟੂ ਬਿਨਾਂ ਕੀ ਕਰਾਂਗੇ। ਤਾਂ ਉਹਦੇ ਘਰ ਵਾਲੀ ਉਹਨੂੰ ਕਹਿੰਦੀ ਕਿ ਮੈਂ ਤੁਹਾਨੂੰ ਕਈ ਦਿਨਾਂ ਦੀ ਇੱਕ ਗੱਲ ਕਹਿਣਾ ਚਾਹੁੰਦੀ ਸੀ। ਦੇਖ, ਆਪਣੇ ਕੋਲੇ 50-60 ਕਿੱਲੇ ਜ਼ਮੀਨ ਦੇ ਆ, ਆਪਣੇ ਘਰੇ ਕਾਹਦਾ ਤੋੜਾ, ਬਿੱਟੂ ਨੇ ਸਾਰੀ ਉਮਰ ਆਪਣੇ ਘਰੇ ਕੰਮ ਕੀਤਾ। ਮੈਂ ਚਾਹੁੰਦੀ ਆ ਵੀ ਆਪਾਂ ਉਹਦੀ ਘਰ ਵਾਲੀ ਦਾ ਇਲਾਜ ਕਰਾਈਏ। ਉਹ ਕਹਿੰਦਾ, ਗੱਲ ਤਾਂ ਤੇਰੀ ਸਹੀ ਆ, ਵੀ ਬਿੱਟੂ ਨੂੰ ਆਪਾਂ ਇੱਥੇ ਹੀ ਰੱਖਦੇ ਆ ਤੇ ਉਹਦੇ ਘਰ ਵਾਲੀ ਦਾ ਵੀ ਖਿਆਲ ਰੱਖਾਂਗੇ। ਚਲੋ ਜਗਦੇਵ ਤੇ ਉਹਦੇ ਘਰ ਵਾਲੀ ਇੱਕ ਦਿਨ ਜੀਪ 'ਚ ਬਹਿੰਦੇ ਆ ਤੇ ਬਿੱਟੂ ਦੇ ਘਰ ਜਾਂਦੇ ਆ। ਬਿੱਟੂ ਘਰੇ ਹੀ ਕੱਪੜੇ ਧੋ ਰਿਹਾ ਹੁੰਦਾ ਤੇ ਉਹਦੇ ਘਰ ਵਾਲੀ ਮੰਜੇ ਤੇ ਪਈ ਹੁੰਦੀ ਆ। ਆਪਣੇ ਸਰਦਾਰ ਨੂੰ ਆਇਆ ਦੇਖ ਕੇ ਬਿੱਟੂ ਭੱਜ ਕੇ ਆਉਂਦਾ ਤੇ ਉਹਨੂੰ ਇਹ ਲੱਗਦਾ ਵੀ ਮੈਂ ਇਹਨਾਂ ਨੂੰ ਕਿੱਥੇ ਬਿਠਾਵਾਂ, ਵੀ ਹੁਣ ਸੀਰੀ ਪਾਲੀ ਦੇ ਘਰਾਂ ਦਾ ਤੇ ਸਰਦਾਰਾਂ ਦੇ ਘਰਾਂ ਦਾ ਫਰਕ ਹੁੰਦਾ। ਪਰ ਜਗਦੇਵ ਨੇ ਉਹਨੂੰ ਇਸ ਤਰ੍ਹਾਂ ਮਹਿਸੂਸ ਨਹੀਂ ਹੋਣ ਦਿੱਤਾ। ਜਗਦੇਵ ਤੇ ਉਹਦੇ ਘਰ ਵਾਲੀ ਜਾ ਕੇ ਬਿੱਟੂ ਦੇ ਘਰ ਵਾਲੀ ਕੋਲ ਜਾਂਦੇ ਆ। ਬਿੱਟੂ ਦੇ ਘਰ ਵਾਲੀ ਅੱਖਾਂ ਭਰ ਲੈਂਦੀ ਆ ਵੇਖ ਕੇ, ਬਿੱਟੂ ਵੀ ਰੋਣ ਲੱਗ ਜਾਂਦਾ। ਉਹਨਾਂ ਦੋਨਾਂ ਦੀ ਬੇਵਸੀ ਦੇਖ ਕੇ ਜਿਹੜੀ ਸਰਦਾਰਨੀ ਆ, ਉਹ ਦੋਨਾਂ ਨੂੰ ਦਿਲਾਸਾ ਦਿੰਦੀ ਆ ਤੇ ਉਹ ਬਿੱਟੂ ਨੂੰ ਕਹਿੰਦੀ ਆ, ਬਿੱਟੂ, ਤੂੰ ਸਾਡੇ ਲਈ ਬਹੁਤ ਕੁਝ ਕੀਤਾ, ਤੇਰਾ ਕਰਜ਼ਾ ਤਾਂ ਸ਼ਾਇਦ ਅਸੀਂ ਸਾਰੀ ਉਮਰ ਨਹੀਂ ਮੋੜ ਸਕਦੇ, ਪਰ ਅੱਜ ਸਾਨੂੰ ਮੌਕਾ ਮਿਲਿਆ, ਅਸੀਂ ਥੋੜ੍ਹਾ ਜਿਹਾ ਫਰਜ਼ ਆਪਦਾ ਅਦਾ ਕਰਨ ਆਏ ਆ। ਤੇਰੇ ਘਰ ਵਾਲੀ ਇਲਾਜ ਦੇ ਤੋੜੇ ਜਾਵੇ, ਤੂੰ ਸਾਰੀ ਉਮਰ ਸਾਡੇ ਗੋਲਾ ਧੰਦਾ ਕੀਤਾ ਤੇ ਹੁਣ ਅਸੀਂ ਤੈਨੂੰ ਐਂ ਛੱਡ ਦਈਏ? ਤੂੰ ਤਾਂ ਸਾਡੇ ਕੋਲ ਇੰਨੀ ਗੱਲ ਹੀ ਨਹੀਂ ਕੀਤੀ, ਤੂੰ ਤਾਂ ਬਸ ਇਹ ਕਹਿਤਾ ਵੀ ਮੇਰੇ ਘਰ ਵਾਲੀ ਬਿਮਾਰ ਆ, ਤੇ ਸਾਨੂੰ ਵੀ ਐਂ ਲੱਗਦਾ ਸੀ ਵੀ 2-4 ਦਿਨਾਂ 'ਚ ਤੂੰ ਵਾਪਸ ਆ ਜਾਏਗਾ। ਤਾਂ ਫਿਰ ਉਹ ਸਰਦਾਰ ਆ ਜਿਹੜਾ, ਉਹਦੇ ਘਰ ਵਾਲੀ ਨੂੰ ਜੀਪ 'ਚ ਬਿਠਾਉਂਦਾ ਤੇ ਨਾਲ ਬਿੱਟੂ ਨੂੰ ਬਿਠਾਉਂਦਾ। ਉਹ ਦੋਨੇ ਜੀ ਉਹਨੂੰ ਹਸਪਤਾਲ ਲੈ ਕੇ ਜਾਂਦੇ ਆ। ਹਸਪਤਾਲ ਦੇ ਵਿੱਚ ਜਾ ਕੇ ਸਾਰੀਆਂ ਰਿਪੋਰਟਾਂ ਕਰਾਈਆਂ ਜਾਂਦੀਆਂ, ਤਾਂ ਡਾਕਟਰ ਆ ਜਿਹੜੇ ਉਹ ਦੱਸਦੇ ਆ ਵੀ ਇਹਨੂੰ ਟੀਬੀ ਆ ਤੇ ਟੀਬੀ ਦਾ ਇਲਾਜ ਕੋਈ ਬਹੁਤਾ ਮਹਿੰਗਾ ਨਹੀਂ ਹੈਗਾ, ਵੀ 6 ਮਹੀਨੇ ਦਵਾਈ ਚੱਲੂਗੀ ਤੇ ਠੀਕ ਹੋ ਜੂਗੀ। ਫਿਰ ਜਗਦੇਵ ਤੇ ਉਹਦੇ ਘਰ ਵਾਲੀ ਆਪਣੇ ਘਰ ਹੀ ਦੋਨਾਂ ਨੂੰ ਲੈ ਆਉਂਦੇ ਆ। ਉਹਨਾਂ ਦਾ ਬਹੁਤ ਵੱਡਾ ਘਰ ਸੀ ਤੇ ਉਹਨਾਂ ਦੇ ਘਰ ਦੇ ਗੇਟ ਅੱਗੇ ਇੱਕ ਕਮਰਾ ਬਣਿਆ ਹੋਇਆ ਸੀ। ਉਸੇ ਕਮਰੇ ਦੇ ਵਿੱਚ ਉਹ ਬਿੱਟੂ ਤੇ ਉਹਦੇ ਘਰ ਵਾਲੀ ਨੂੰ ਰੱਖਦੇ ਆ ਤੇ ਫਿਰ ਸਰਦਾਰਨੀ ਉਹਦੀ ਦਵਾਈ ਪਾਣੀ ਦਾ ਆਪ ਧਿਆਨ ਰੱਖਦੀ ਆ। ਬਿੱਟੂ ਤੇ ਉਹਦੇ ਘਰ ਵਾਲੀ ਕਹਿੰਦੇ ਆ ਵੀ ਤੁਸੀਂ ਇੰਨਾ ਭਾਰ ਨਾ ਚੜਾਓ, ਅਸੀਂ ਇਹ ਭਾਰ ਕਿੱਥੋਂ ਤਾਰਾਂਗੇ? ਉਹ ਕਹਿੰਦੇ, ਨਹੀਂ, ਜੇ ਤੂੰ ਸਾਡਾ ਕੀਤਾ ਨਾ, ਅਸੀਂ ਫੇਰ ਹੀ ਕਰਦੇ ਆ। ਤਾਂ ਚਲੋ 6 ਮਹੀਨਿਆਂ ਦੇ ਬਾਅਦ ਬਿੱਟੂ ਦੇ ਘਰ ਵਾਲੀ ਵਧੀਆ ਠੀਕ ਹੋ ਜਾਂਦੀ ਆ ਤੇ ਫਿਰ ਬਿੱਟੂ ਉਹਨੂੰ ਕਹਿੰਦਾ ਵੀ ਆਪਾਂ ਇੱਥੇ ਪੱਕੇ ਨਹੀਂ ਬੈਠਣਾ, ਵੀ ਅੱਜ ਆਪਣਾ ਵਧੀਆ ਪਿਆਰ ਆ, ਕੱਲ੍ਹ ਨੂੰ ਫਰਕ ਪੈ ਜੂ। ਉਹ ਆਪਦੇ ਘਰ ਵਾਲੀ ਨੂੰ ਪਿੰਡ ਭੇਜ ਦਿੰਦਾ ਤੇ ਬਿੱਟੂ ਫਿਰ ਉੱਥੇ ਕੰਮ ਕਰਦਾ ਰਹਿੰਦਾ। ਤੇ ਉਧਰੋਂ ਜਗਦੇਵ ਦਾ ਮੁੰਡਾ ਵੱਡਾ ਹੋ ਜਾਂਦਾ ਤੇ ਉਹ ਉਧਰ ਹੀ ਕਿਸੇ ਕੁੜੀ ਨਾਲ ਵਿਆਹ ਕਰਾ ਲੈਂਦਾ। ਜਗਦੇਵ ਤੇ ਉਹਦੇ ਘਰ ਵਾਲੀ ਦੇ ਆਪਣੇ ਪੁੱਤ ਦੇ ਵਿਆਹ ਦੇ ਜੋ ਸੁਪਨੇ ਹੁੰਦੇ ਆ, ਉਹ ਅਧੂਰੇ ਰਹਿ ਜਾਂਦੇ ਆ।
ਚਲ ਫੋਨ ਤੇ ਵੀ ਉਹ ਇੰਨੀ ਗੱਲਬਾਤ ਨਹੀਂ ਕਰਦਾ, ਬਸ ਉਹ ਇੰਨਾ ਦੱਸ ਦਿੰਦਾ ਵੀ ਮੈਂ ਤਾਂ ਵਿਆਹ ਕਰਾ ਲਿਆ। ਦੋਨੇ ਜੀ ਸੋਚਦੇ ਆ ਵੀ ਇੱਕ ਪੁੱਤ ਸੀ, ਉਹੀ ਹਨਾ ਕਪੁੱਤ ਨਿਕਲਿਆ, ਵੀ ਹੁਣ ਅਸੀਂ ਕੀ ਕਹੀਏ। ਉਹ ਆਪਦੇ ਪੁੱਤ ਨੂੰ ਕਹਿੰਦਾ ਜਗਦੇਵ ਵੀ ਪੁੱਤ, ਊਂ ਤਾਂ ਮੈਨੂੰ ਪਤਾ ਵੀ ਤੇਰਾ ਸਾਡੇ 'ਚ ਉਹ ਮੋਹ ਨਹੀਂ ਰਿਹਾ, ਪਰ ਤੂੰ ਮੇਰੇ ਮਰਨ ਤੋਂ ਪਹਿਲਾਂ ਇੱਕ ਵਾਰੀ ਆਪਣਾ ਮੂੰਹ ਦਿਖਾ ਜੀਂ, ਤੇ ਇੱਕ ਮੇਰੀ ਹੋਰ ਇੱਛਾ ਵੀ ਜਦੋਂ ਮੈਂ ਮਰਿਆ ਮੇਰੀ ਚਿਤਾ ਨੂੰ ਅੱਗ ਤੂੰ ਦੇਈਂ, ਕਿਉਂਕਿ ਜੇ ਪੁੱਤ ਪਿਓ ਦੀ ਚਿਤਾ ਨੂੰ ਅੱਗ ਦੇਵੇ ਨਾ ਤਾਂ ਪਿਓ ਦੀ ਮੁਕਤੀ ਹੋ ਜਾਂਦੀ ਆ। ਤਾਂ ਫਿਰ ਉਹਦਾ ਪੁੱਤ ਕਹਿੰਦਾ ਵੀ ਇਹੋ ਜਿਹੀਆਂ ਗੱਲਾਂ ਮੇਰੇ ਕੋਲੇ ਨਾ ਕਰੋ, ਇਹੋ ਜਿਹੇ ਡਰਾਮੇ ਮੇਰੇ ਕੋਲੇ ਨਾ ਕਰੋ, ਤੁਸੀਂ ਮੈਨੂੰ ਕਿੰਨੀ ਕੁ ਐਸ਼ ਕਰਾਈ ਆ, ਤੁਸੀਂ ਤਾਂ ਮੈਨੂੰ ਬਾਹਰ ਭੇਜਤਾ ਸੀ, ਆਪਦੇ ਪੈਰਾਂ ਸਿਰ ਮੈਂ ਆਪ ਖੜ੍ਹਾ ਹੋਇਆ, ਤੂੰ ਤਾਂ ਮੈਨੂੰ ਜ਼ਮੀਨ ਦੇ ਮਿਹਣੇ ਦਿੰਦਾ ਸੀ ਵੀ ਮੈਂ ਤੈਨੂੰ ਜ਼ਮੀਨ ਨਹੀਂ ਦਿੰਦਾ, ਹੁਣ ਮੈਂ ਤੇਰੀ ਜ਼ਮੀਨ ਕੀ ਕਰਨੀ ਆ, ਬਸ ਹੁਣ ਤੁਸੀਂ ਜਿਵੇਂ ਮਰਜ਼ੀ ਰਹੋ। ਇਹ ਕਹਿ ਕੇ ਉਹ ਆਪਣੇ ਮਾਂ ਪਿਓ ਤੋਂ ਪੱਲਾ ਝਾੜ ਲੈਂਦਾ। ਦੋਨੋਂ ਜੀ ਬੜਾ ਦੁਖੀ ਹੁੰਦੇ ਆ ਤੇ ਇਸੇ ਸਦਮੇ ਦੇ ਵਿੱਚ ਜਗਦੇਵ ਆ ਜਿਹੜਾ ਉਹ ਬਿਮਾਰ ਰਹਿਣ ਲੱਗ ਜਾਂਦਾ। ਬਿਮਾਰ ਵੀ ਇੰਨਾ ਹੁੰਦਾ, ਜਗਦੇਵ ਦੇ ਘਰ ਵਾਲੀ ਆਪਣੇ ਭਤੀਜੇ ਨੂੰ ਸੁਨੇਹਾ ਲਾਉਂਦੀ ਆ ਵੀ ਸਾਡੇ ਪੁੱਤ ਨੂੰ ਕਹਿ ਦੇ ਵੀ ਉਹਦਾ ਪਿਓ ਉਹਨੂੰ ਵੇਖਣ ਨੂੰ ਤਰਸਦਾ, ਪਰ ਜਗਦੇਵ ਦੇ ਪੁੱਤਰ ਤੇ ਕੋਈ ਵੀ ਅਸਰ ਨਹੀਂ ਹੁੰਦਾ, ਉਹਨੂੰ ਕੋਈ ਆਪਦੇ ਮਾਂ ਪਿਓ ਦਾ ਮੋਹ ਨਹੀਂ ਰਿਹਾ ਹੁੰਦਾ। ਤੇ ਬਿੱਟੂ ਜਗਦੇਵ ਦੀ ਦਿਨੋਂ ਦਿਨ ਵਿਗੜਦੀ ਹਾਲਤ ਨੂੰ ਦੇਖ ਕੇ ਤਰਸ ਕਰਦਾ, ਉਹਦੀ ਸੇਵਾ ਸੰਭਾਲ ਕਰਦਾ। ਤੇ ਫਿਰ ਇੱਕ ਦਿਨ ਜਗਦੇਵ ਆ ਜਿਹੜਾ ਉਹ ਬਿੱਟੂ ਨੂੰ ਕਹਿੰਦਾ ਕਿ ਬਿੱਟੂ, ਮੈਨੂੰ ਪਤਾ ਮੇਰੇ ਪੁੱਤ ਨੇ ਮੇਰੀ ਲਾਸ਼ ਨੂੰ ਲਾਂਬੂ ਲਾਉਣ ਵੀ ਨਹੀਂ ਆਉਣਾ, ਦੇਖ ਮੈਂ ਤੈਨੂੰ ਆਪਣੇ ਪੁੱਤਾਂ ਵਾਂਗੂ ਸਮਝਿਆ, ਹੁਣ ਜਿਹੜੀਆਂ ਰਸਮਾਂ ਮੇਰੇ ਪੁੱਤ ਨੇ ਕਰਨੀਆਂ ਸੀ ਉਹ ਤੂੰ ਕਰੀਂ। ਜਗਦੇਵ ਦੇ ਮੂੰਹੋਂ ਇਹ ਗੱਲ ਸੁਣ ਕੇ ਜਿਹੜਾ ਬਿੱਟੂ ਆ ਉਹਦੀਆਂ ਤਾਂ ਆਹਾਂ ਨਿਕਲ ਜਾਂਦੀਆਂ ਤੇ ਉਹ ਕਹਿੰਦਾ ਵੀ ਇਹ ਗੱਲ ਨਾ ਕਰੋ। ਤਾਂ ਚਲੋ ਥੋੜ੍ਹੇ ਦਿਨਾਂ ਬਾਅਦ ਜਗਦੇਵ ਦੀ ਹਾਲਤ ਇੰਨੀ ਖਰਾਬ ਹੋ ਜਾਂਦੀ ਆ ਕਿ ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਜਾਂਦਾ। ਤੇ ਫਿਰ ਉਹੀ ਬਿੱਟੂ ਆਪਣੇ ਸਰਦਾਰ ਦੀ, ਮਾਲਕ ਦੀ ਕਹੀ ਗੱਲ ਨੂੰ ਪੁਗਾਉਂਦਾ। ਸਾਰੇ ਪਿੰਡ ਦੇ ਲੋਕ ਉਦੋਂ ਤਰਾਹ ਤਰਾਹ ਕਰਦੇ ਆ ਜਦੋਂ ਜਗਦੇਵ ਦੀ ਚਿਤਾ ਨੂੰ ਲਾਂਬੂ ਬਿੱਟੂ ਲਾਉਂਦਾ। ਤੇ ਜਿਹੜੇ ਲੋਕ ਉਹਨਾਂ ਦੀ ਇਮਾਨਦਾਰੀ ਤੇ ਯਾਰੀ ਨੂੰ ਤੇ ਉਹਨਾਂ ਦੀ ਸਾਂਝ ਨੂੰ ਸਮਝਦੇ ਸੀ, ਉਹ ਕਹਿੰਦੇ ਕਿ ਸਾਨੂੰ ਪਤਾ ਸੀ ਵੀ ਆਖਰ ਨੂੰ ਜਗਦੇਵ ਦੇ ਮੁੰਡੇ ਨੇ ਉਹਦੇ ਨਾਲ ਨਹੀਂ ਨਿਭਣਾ, ਬਿੱਟੂ ਹੀ ਨਿਭੂਗਾ। ਭਾਵੇਂ ਕਿ ਜਗਦੇਵ ਬਿਮਾਰੀ ਨਾਲ ਔਖਾ ਹੋ ਕੇ ਗਿਆ ਸੀ, ਪਰ ਜਗਦੇਵ ਦੇ ਘਰ ਵਾਲੀ ਨੂੰ ਇਸ ਗੱਲ ਦਾ ਇੱਕ ਸਕੂਨ ਵੀ ਹੁੰਦਾ ਵੀ ਸਾਡੀ ਆਪਦੀ ਔਲਾਦ ਤਾਂ ਚਲੋ ਨਿਕੰਮੀ ਨਿਕਲ ਗਈ, ਸਾਡੇ ਨਾਲ ਮੋਹ ਨਹੀਂ ਰਿਹਾ, ਪਰ ਦੁਨੀਆ ਤੇ ਇਹੋ ਜਿਹੇ ਰਿਸ਼ਤੇ ਵੀ ਹੁੰਦੇ ਆ ਵੀ ਜਿਹੜੇ ਇਮਾਨਦਾਰੀ ਨਾਲ ਤੇ ਭਰੋਸੇ ਨਾਲ ਨਿਭਾਏ ਜਾਂਦੇ ਆ, ਪੈਸਾ ਹੀ ਸਾਰਾ ਕੁਝ ਨਹੀਂ ਹੁੰਦਾ। ਉਹਦੇ ਮਨ ਨੂੰ ਇਸ ਗੱਲ ਦਾ ਸਕੂਨ ਵੀ ਹੁੰਦਾ ਤੇ ਫਿਰ ਉਹ ਬਿੱਟੂ ਨੂੰ ਤੇ ਉਹਦੇ ਘਰ ਵਾਲੀ ਨੂੰ ਆਪਦੇ ਘਰ ਹੀ ਰੱਖਦੀ ਆ। ਉਹ ਕਹਿੰਦੀ ਵੀ ਮੇਰਾ ਤਾਂ ਤੁਸੀਂ ਹੀ ਹੋ। ਪਰ ਬਿੱਟੂ ਆਪਦੀ ਔਕਾਤ ਤੋਂ ਬਾਹਰ ਨਹੀਂ ਜਾਂਦਾ, ਉਹ ਉਵੇਂ ਹੀ ਮਾਲਕਣ ਵਾਂਗੂ ਉਹਦੀ ਸੇਵਾ ਸੰਭਾਲ ਕਰਦੇ ਆ। ਉਹ ਆਪਦੇ ਘਰ ਵਾਲੀ ਨੂੰ ਕਹਿੰਦਾ ਵੀ ਮਾਲਕਣ ਦਾ ਜੀਅ ਲਵਾਉਣਾ ਗਾ।
ਤੇ ਜਗਦੇਵ ਦੇ ਘਰ ਵਾਲੀ ਕਦੇ ਵੀ ਆਪਣੇ ਪੁੱਤ ਨੂੰ ਫੋਨ ਨਹੀਂ ਕਰਦੀ। ਪਰ ਬਿੱਟੂ ਤੇ ਜਗਦੇਵ ਦਾ ਜੋ ਰਿਸ਼ਤਾ ਸੀ, ਜਿਵੇਂ ਉਹਨਾਂ ਨੇ ਨਿਭਾਇਆ ਸੀ, ਉਹਦੀਆਂ ਗੱਲਾਂ ਪਿੰਡਾਂ-ਪਿੰਡਾਂ ਦੇ ਵਿੱਚ ਹੁੰਦੀਆਂ ਨੇ। ਉਹ ਵੇਲੇ ਸੀ ਜਦੋਂ ਇੱਕ ਸੀਰੀ ਜੇ 10-15 ਸਾਲ ਵੀ ਇੱਕ ਘਰ ਦੇ ਵਿੱਚ ਕੰਮ ਕਰਦਾ ਸੀ ਤਾਂ ਉਹਦੀ ਬੱਚਿਆਂ ਵਰਗੀ ਤੇ ਭਰਾਵਾਂ ਵਰਗੀ ਸਾਂਝ ਪੈਦਾ ਹੋ ਜਾਂਦੀ ਸੀ ਤੇ ਇਹ ਸਾਂਝਾਂ ਜਿਹੜੀਆਂ ਵਿਸ਼ਵਾਸ ਤੇ ਇਮਾਨਦਾਰੀ ਦੇ ਸਿਰ ਤੇ ਹੀ ਨਿਭਦੀਆਂ ਨੇ। ਕੀ ਨੇ ਤੁਹਾਡੇ ਇਸ ਕਹਾਣੀ ਬਾਰੇ ਵਿਚਾਰ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।